ਨਹੀਂ, ਲੋਕਲ ਹੋਣ ਦਾ ਮਤਲਬ ਕੀ ਹੈ? ਆਈ ਇਸ ਗੱਲ ਤਾਂ ਲੋਕਲ ਵਾਲੇ ਨੂੰ ਛੂਟ ਥੋੜੀ ਹੁੰਦੀ ਕੋਈ।
ਫਤਿਹਗੜ੍ਹ ਚੂੜੀਆਂ ਵਿੱਚ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਪੰਜਾਬ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਤੇ ਬਰੀਕੀ ਨਾਲ ਚੈਕਿੰਗ ਕੀਤੀ ਗਈ। ਫਤਿਹਗੜ੍ਹ ਚੂੜੀਆਂ 'ਚ ਪੰਜਾਬ ਪੁਲਿਸ ਵੱਲੋਂ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਵਿਸ਼ੇਸ਼ ਨਾਕਾ ਲਗਾਇਆ ਗਿਆ, ਜਿਸ ਵਿੱਚ ਪੁਲਿਸ ਵੱਲੋਂ ਬੜੀ ਬਰੀਕੀ ਦੇ ਨਾਲ ਜਾਂਚ ਕਰਦੇ ਹੋਏ ਮੋਟਰਸਾਈਕਲ, ਗੱਡੀਆਂ ਆਦਿ ਚੈਕਿੰਗ ਕੀਤੀ ਗਈ ਅਤੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਵੀ ਲਈ ਗਈ। ਇਸ ਨਾਕੇ ਉੱਪਰ ਖੁਦ ਡੀਐਸਪੀ ਖੁਸ਼ਬੀਰ ਕੌਰ ਵੀ ਹਾਜ਼ਰ ਸਨ। ਪਟਾਕੇ ਮਰਵਾਉਣ ਵਾਲਿਆਂ ਦੇ ਚਲਾਨ ਵੀ ਕੱਟੇ ਗਏ।
ਐਸਐਚਓ ਫਤਿਹਗੜ੍ਹ ਚੂੜੀਆਂ ਤੇ ਪੂਰੀ ਟੀਮ ਨਾਲ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਸਾਡੇ ਵੱਲੋਂ ਜਗ੍ਹਾ ਜਗ੍ਹਾ ਤੇ ਜਾ ਕੇ ਸੜਕ ਆਪਰੇਸ਼ਨ ਤੇ, ਜਿਵੇਂ ਕਿ ਫਤਿਹਗੜ੍ਹ ਚੂੜੀਆਂ ਦਾ ਬਾਜ਼ਾਰ ਹੈ, ਬਾਜ਼ਾਰ ਦੇ ਵਿੱਚ ਜਿਹੜਾ ਪ੍ਰੋਪਰ ਤਰੀਕੇ ਦੀ ਚੈਕਿੰਗ ਕੀਤੀ ਜਾਂਦੀ ਹੈ ਕਿ ਲੋਕਾਂ ਨੂੰ ਜਿਹੜਾ ਵਾ ਸ਼ਾਂਤਮਈ ਨਾਲ ਰੱਖਿਆ ਜਾਵੇ ਤੇ ਕੋਈ ਵੀ ਹੁੱਲੜਬਾਜ਼ੀ ਜਾਂ ਅ, ਹੈਗਾ ਵਾ ਲਾਅ ਐਂਡ ਆਰਡਰ ਦੀ ਜਿਹੜਾ ਭੰਗ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ ਤੇ ਪੀਸਫੁਲੀ ਜਿਹੜੇ ਇਲੈਕਸ਼ਨ ਕਰਵਾਏ ਜਾਣ।
ਤੇ ਮੈਡਮ, ਸਰਕਾਰ ਨੇ ਹਥਿਆਰਾਂ ਜਮ੍ਹਾਂ ਕਰਾਉਣ ਕਿਹਾ ਸੀ ਤੇ ਕਿੰਨੇ ਕੁ ਹਥਿਆਰ ਜਮ੍ਹਾਂ ਹੋ ਗਏ?
ਅ, ਸਾਡੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਚਾਨਵੇਂ ਪਰਸੈਂਟ ਤੋਂ ਅਬਵ ਜਿਹੜੇ ਹੈਗੇ ਆ ਉਹ ਜਮ੍ਹਾਂ ਹੋ ਚੁੱਕੇ ਆ ਤੇ ਸਾਨੂੰ ਫਤਿਹਗੜ੍ਹ ਚੂੜੀਆਂ ਦੇ ਜਿਹੜੇ ਲੋਕ ਹੈ ਕਾਫੀ ਸਹਿਯੋਗ ਦੇ ਰਹੇ ਆ, ਕਾਫੀ ਸਪੋਰਟ ਕਰਦੇ ਆ ਹਰ ਤਰ੍ਹਾਂ ਦਾ, ਹਰ ਪੱਖ ਤੋਂ, ਕਿਉਂਕਿ ਬਿਲਕੁਲ ਹੀ ਅਮਨ ਸ਼ਾਂਤੀ ਬਣਾਈ ਰੱਖਦੇ ਆ। ਬੜੇ ਵਧੀਆ ਤਰੀਕੇ ਨਾਲ ਆਪਣੇ ਆਪ ਹੀ ਆ ਕੇ ਸਾਡੇ ਕੋਲ ਜਿਹੜੇ ਹੈਗੇ ਆ ਵੈਪਨ ਜਮ੍ਹਾਂ ਕਰਾ ਰਹੇ ਆ ਤੇ ਮੈਨੂੰ ਆਪਣੇ ਫਤਿਹਗੜ੍ਹ ਚੂੜੀਆਂ ਤੇ ਮਾਣ ਹੈ ਕਿ ਜਿਹੜੇ ਪਬਲਿਕ ਜਿਹੜੀ ਹੈਗੀ ਆ ਬੜੇ ਸ਼ਾਂਤਮਈ ਢੰਗ ਨਾਲ ਬੜੀ ਫੇਅਰਲੀ ਜਿਹੜੀ ਇਲੈਕਸ਼ਨ ਕਰਾਏਗੀ ਤੇ ਸਾਡਾ ਸਹਿਯੋਗ ਦੇਵੇਗੀ।